ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਸਾਰੇ ਜਾਣੇ ਠੀਕ ਠਾਕ ਹੋਵੋਗੇ, ਸਾਰੇ ਭੈਣ ਭਰਾ ਜਿਹੜਾ ਚੜ੍ਹਦੀ ਕਲਾ ਵਿੱਚ ਹੋਣਗੇ। ਤੇ ਕੱਲ੍ਹ ਪਰਸੋਂ ਮੈਂ ਵੀਡੀਓ ਪਾਈ ਸੀਗੀ ਤੇ ਉਹਦੇ ਵਿੱਚ ਮੈਂ ਤੁਹਾਨੂੰ ਇੱਕ ਡਰਿੰਕ ਬਾਰੇ ਦੱਸਿਆ ਸੀਗਾ ਕਿ ਜਿਹਦੇ ਨਾਲ ਜਿਨ੍ਹਾਂ ਦੇ ਬਲੈਮਿਸ਼ ਛਾਈਆਂ ਦੀ ਪ੍ਰੋਬਲਮ ਆ ਤੇ ਜਾਂ ਫੇਸ ਤੇ ਦਾਗ ਧੱਬੇ ਨੇ ਤੇ ਜਾਂ ਜਿਨ੍ਹਾਂ ਨੂੰ weight problem ਆ, ਤੇ ਉਹ ਇਸ ਡਰਿੰਕ ਦੇ ਨਾਲ ਜਿਹੜਾ ਅਸੀਂ ਪੈਕ ਤਾਂ ਲਗਾਉਂਦੇ ਹੀ ਆ ਫੇਸ ਤੇ, ਉਹਦੇ ਨਾਲ ਸਾਡੇ ਸਕਿਨ ਦੇ ਉੱਤੇ ਜਿਹੜਾ ਵਾ ਉਹ ਗਲੋ ਵਗੈਰਾ ਆਉਂਦਾ ਹੈ, ਬਟ ਜਿਹੜੀ ਸਾਡੀ ਇੱਕ ਡਰਿੰਕ ਵਾ, ਡਰਿੰਕ ਦੇ ਨਾਲ ਸਾਨੂੰ ਅੰਦਰੂਨੀ ਤੌਰ ਤੇ ਵੀ ਜਿਹੜੀ ਆ ਉਹ ਸਾਨੂੰ ਹੀਲ ਕਰਦੀ ਆ ਤੇ ਇਹ ਬਲੈਮਿਸ਼ ਜਿਹੜੀਆਂ ਛਾਈਆਂ ਨੇ ਉਹਨਾਂ ਨੂੰ ਜਿਹੜਾ ਕਾਫੀ ਕੰਟਰੋਲ ਕਰਦੀ ਆ। ਤੇ ਇਹ ਜਿਹੜੀ ਡਰਿੰਕ ਆ, ਉਹ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜੇ ਤੁਸੀਂ ਕਮੈਂਟ ਕਰੋਗੇ ਤਾਂ ਮੈਂ ਤੁਹਾਡੇ ਨਾਲ ਡਰਿੰਕ ਸ਼ੇਅਰ ਜ਼ਰੂਰ ਕਰਾਂਗੀ। ਕਾਫੀ ਮੇਰੇ ਸਿਸਟਰ ਭੈਣ ਭਰਾਵਾਂ ਨੇ ਜਿਹੜਾ ਵਾ ਉਹ ਕਮੈਂਟ ਕੀਤਾ ਕਿ ਸਾਨੂੰ ਡਰਿੰਕ ਬਾਰੇ ਦੱਸੋ। ਤੇ ਇਹ ਡਰਿੰਕ ਜਿਹੜੀ ਆ, ਇਹਦੇ ਨਾਲ ਸਾਡਾ weight loss ਵੀ ਹੁੰਦਾ ਹੈ ਤੇ ਸਾਡੇ ਫੇਸ ਤੇ ਜੇ ਤੁਸੀਂ ਇੱਕ ਮਹੀਨਾ ਲਗਾਤਾਰ ਇਹ ਡਰਿੰਕ ਤੁਸੀਂ ਲੈ ਲਓਗੇ ਤਾਂ ਤੁਹਾਡੇ ਫੇਸ ਤੇ ਬਹੁਤ ਜ਼ਿਆਦਾ ਗਲੋ ਆ ਜਾਏਗਾ। ਮੈਨੂੰ ਕਈ ਜਣੇ ਪੁੱਛਦੇ ਆ ਕਿ ਤੁਸੀਂ ਫੇਸ ਤੇ ਕੋਈ ਆਇਲ ਲਗਾਉਂਦੇ ਜਾਂ ਕਿਸ ਤਰ੍ਹਾਂ ਤੁਹਾਡਾ ਚਮਕਦਾ ਹੁੰਦਾ ਹੈ। ਮੈਂ ਕੋਈ ਆਇਲ ਵਗੈਰਾ ਨਹੀਂ ਲਗਾਉਂਦੀ ਹੈਗੀ। ਤੇ ਉਹ ਕਿਹੜੀ ਡਰਿੰਕ ਆ? ਉਹ ਹੈ ਜੀ ਇਹ ਡਰਿੰਕ, ਤੇ ਬਸ ਇੰਨੀ ਕੁ ਮਾਤਰਾ ਵਿੱਚ ਤੁਸੀਂ ਲੈਣੀ ਹੈ ਤੇ ਇਹਨੂੰ ਤੁਸੀਂ ਰਾਤ ਨੂੰ ਸੌਣ ਲੱਗਿਆ, ਤੁਸੀਂ ਸੌਣ ਤੋਂ ਪਹਿਲਾਂ ਇਹ ਡਰਿੰਕ ਲੈਣੀ ਹੈ। ਤੇ ਇਹਨੂੰ ਨਾ ਜ਼ਿਆਦਾ ਤੁਸੀਂ ਗਰਮ ਤੇ ਨਾ ਜ਼ਿਆਦਾ ਤੁਸੀਂ ਠੰਡੀ, ਜਿੰਨਾ ਕੁ ਤੁਸੀਂ ਚਾਹ ਦੇ ਅਕੋਰਡਿੰਗ, ਇਹ ਤੁਸੀਂ ਚਾਹ ਦਾ ਹੀ ਬਦਲ ਲੈ ਲਓ ਤੇ ਰਾਤ ਨੂੰ ਇਹ ਵਾਲੀ ਚਾਹ ਬਣਾ ਕੇ ਤੁਸੀਂ ਪੀਣੀ ਹੈ ਤੇ ਇਹਦੇ ਨਾਲ ਤੁਹਾਡੇ ਸਕਿਨ ਤੇ ਬਹੁਤ ਜ਼ਿਆਦਾ ਗਲੋ ਤੇ ਜੋ ਵੀ ਦਾਗ ਧੱਬੇ ਆ ਉਹ ਠੀਕ ਹੋ ਜਾਣਗੇ। ਤੇ ਇਹਦੇ ਵਿੱਚ ਕੀ ਪੈਂਦਾ ਹੈ? ਉਹ ਹੈ ਜੀ ਸੌਂਫ, ਅਜਵੈਨ, ਹਰੀ ਇਲਾਚੀ, ਮੁਲੱਠੀ। ਇਹ ਮੁਲੱਠੀ ਸਪੈਸ਼ਲ ਜਿਹੜੀ ਆ ਚਾਹ ਵਾ ਜਾਂ ਡਰਿੰਕ ਲਾ ਲਓ, ਤੇ ਇਹਨੂੰ ਤੁਸੀਂ ਜਿਹੜਾ ਵਾ ਉਹ ਸਿਪ ਸਿਪ ਕਰਕੇ ਪੀਣਾ ਹੈ। ਇਹ ਜਿਹੜੀ ਮੁਲੱਠੀ ਆ ਉਹ ਮਿੱਠੀ ਹੁੰਦੀ ਆ ਤੇ ਇਹ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ ਤੇ ਇਹਨੂੰ ਮਿੱਠਾਪਨ ਦੇ ਦਿੰਦੀ ਆ। ਤੇ ਇਹਦੇ ਨਾਲ ਜਿੱਦਾਂ ਹੁਣ ਬਰਸਾਤ ਦਾ ਸੀਜ਼ਨ ਆ ਤੇ ਬੁਖਾਰ ਵਗੈਰਾ ਜਾਂ ਖਾਂਸੀ ਜ਼ੁਕਾਮ ਆ, ਉਹਦੇ ਤੋਂ ਵੀ ਇਹ ਰਾਹਤ ਪਹੁੰਚਾਉਂਦੀ ਹੈ, ਤੁਹਾਡੇ ਗਲੇ ਨੂੰ ਵੀ ਸਾਫ਼ ਕਰਦੀ ਹੈ, ਅੰਦਰ ਕੋਈ ਤੁਹਾਡੇ ਬਲਗਮ ਵਗੈਰਾ, ਖਾਂਸੀ, ਇਨਫੈਕਸ਼ਨ ਵਾ, ਉਹਨੂੰ ਖਤਮ ਕਰਦੀ ਹੈ। ਤੇ ਇਹਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਜ਼ਰੂਰ ਲਓ। ਤੇ ਹੁਣ ਜਿਹੜਾ ਮੈਂ ਇਹਨੂੰ ਅੱਜ ਲੈ ਰਹੀ ਸੀਗੀ ਤੇ ਮੈਂ ਕਿਹਾ ਵੀ ਤੁਹਾਡੇ ਨਾਲ ਵੀਡੀਓ ਅੱਜ ਮੈਂ ਸ਼ੇਅਰ ਕਰਦਾ। ਤੇ ਲਗਾਤਾਰ ਤੁਸੀਂ ਇੱਕ ਮਹੀਨਾ ਇਹਨੂੰ ਯੂਜ਼ ਕਰੋਗੇ ਤੇ ਫਿਰ ਇਹਦਾ ਤੁਸੀਂ ਰਿਜ਼ਲਟ ਦੇਖਿਓ, ਤੁਸੀਂ ਆਪ ਕਮੈਂਟ ਕਰਕੇ ਫੀਡਬੈਕ ਦਿਓਗੇ। ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਹਫਤੇ ਦੇ ਵਿੱਚ ਇੱਕ ਦੋ ਵਾਰੀ ਤੁਸੀਂ ਇਹਨੂੰ ਲੈ ਸਕਦੇ ਹੋ। ਇੱਕ ਮਹੀਨਾ ਤੁਸੀਂ ਲਗਾਤਾਰ ਲੈਣੀ। ਇਹਦੇ ਨਾਲ ਜਿਹੜੇ ਤੁਹਾਡੇ ਵਾਲ ਝੜਦੇ ਆ, ਜਿਨ੍ਹਾਂ ਦੇ ਵਾਲ ਦੀ ਹੇਅਰ ਫਾਲ ਪ੍ਰੋਬਲਮ ਆ, ਉਹ ਵੀ ਇਹਦੇ ਨਾਲ ਜਿਹੜੀ ਘੱਟ ਹੋ ਜਾਂਦੀ ਹੈ। ਤੇ ਜਿੱਦਾਂ ਡਾਰਕ ਸਰਕਲ ਤੇ ਇੱਥੇ ਜਿੱਦਾਂ ਧੱਬੇ ਧੱਬੇ ਬਲੈਕ ਬਲੈਕ ਪੈ ਜਾਂਦੇ ਨੇ, ਉਹ ਸਾਰੀ ਸਕਿਨ ਨੂੰ ਇਹ ਤੁਹਾਡੇ ਨੂੰ ਕਲੀਅਰ ਕਰਦੀ ਹੈ। ਤੇ ਇਹ ਕਿਸ ਤਰੀਕੇ ਨਾਲ ਬਣਦੀ ਆ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਇਹਨੂੰ ਪੀਣਾ ਤੁਸੀਂ ਘੁੱਟ ਘੁੱਟ ਕਰਕੇ ਆ ਚਾਹ ਦੀ ਤਰ੍ਹਾਂ ਹੀ।
ਪੀਣ ਦੇ ਵਿੱਚ ਵੀ ਬਹੁਤ ਟੇਸਟੀ ਹੁੰਦੀ ਹੈ। ਤੁਸੀਂ ਇੱਕ ਵਾਰੀ ਪੀਓਗੇ ਤਾਂ ਤੁਹਾਨੂੰ ਇਹਦਾ ਜਿਹੜਾ ਟੇਸਟ ਵਧੀਆ ਲੱਗੇਗਾ ਤੇ ਤੁਹਾਨੂੰ ਆਦਤ ਪੈ ਜਾਏਗੀ। ਤੇ ਇਹਦੇ ਵਿੱਚ ਅਸੀਂ ਪਾਉਂਦੇ ਹਾਂ ਦੇਸੀ ਘਿਓ, ਤੇ ਦੇਸੀ ਘਿਓ ਜਿਹੜਾ ਵਾ ਉਹ ਸਾਡੇ ਸਕਿਨ ਤੇ ਗਲੋ ਲੈ ਕੇ ਆਉਂਦਾ ਹੈ, ਪਲੱਸ ਜਿਹਨੂੰ ਕੋਈ ਕਬਜ਼ ਵਗੈਰਾ ਦੀ ਪ੍ਰੋਬਲਮ ਆ ਉਹ ਤੋਂ ਵੀ ਉਹਨੂੰ ਰਾਹਤ ਮਿਲਦੀ ਹੈ, ਤੇ weight loss ਵਾਸਤੇ ਵੀ ਇਹ ਬਹੁਤ ਵਧੀਆ ਹੈ। ਤੇ ਇਹਦੇ ਨਾਲ ਜਿਹੜਾ ਸਾਡਾ weight loss ਵੀ ਹੁੰਦਾ ਹੈ, ਕਿਉਂਕਿ weight ਸਾਡਾ ਜਿਹੜਾ ਕਬਜ਼ ਦੇ ਨਾਲ ਹੀ ਵੱਧਦਾ ਹੈ, ਤੇ ਜਦੋਂ ਸਾਡਾ ਪੇਟ ਸਾਫ਼ ਹੋ ਜਾਏਗਾ ਤਾਂ ਫਿਰ weight ਵੀ ਜਿਹੜਾ ਵਾ ਕੰਟਰੋਲ 'ਚ ਆਏਗਾ। ਤੇ ਇਹਨੂੰ
ਹਾਂਜੀ, ਤੇ ਇਹਦੇ ਵਾਸਤੇ ਲੈ ਲਈਏ ਅਜਵਾਇਣ, ਸੌਂਫ, ਇਹ ਤਿੰਨ ਲੌਂਗ ਨੇ, ਤਿੰਨ ਚਾਰ ਤੁਸੀਂ ਲੌਂਗ ਲੈਣੇ ਨੇ, ਦੋ ਤਿੰਨ ਹਰੀਆਂ ਇਲਾਚੀਆਂ ਤੇ ਇਹ ਹੈ ਜੀ ਮੁਲੱਠੀ। ਮੁਲੱਠੀ ਇੰਨੀ ਕੁ ਲੈਣੀ ਤੁਸੀਂ, ਇਹਨੂੰ ਕੁੱਟ ਕੇ ਤੇ ਇਸ ਤੋਂ ਥੋੜ੍ਹੀ ਹਾਫ ਹੀ ਲੈਣੀ ਹੈ। ਤੇ ਇੱਧਰ ਅਸੀਂ ਰੱਖ ਲਿਆ ਪੈਨ। ਪੈਨ ਦੇ ਵਿੱਚ ਅਸੀਂ ਜਿਹੜਾ ਡੇਢ ਗਲਾਸ ਪਾਣੀ ਦਾ ਪਾ ਲਿਆ ਤੇ ਹੁਣ ਜਦੋਂ ਪਾਣੀ ਗਰਮ ਹੋ ਜਾਏਗਾ ਤੇ ਇਹਨਾਂ ਚੀਜ਼ਾਂ ਨੂੰ ਕੁੱਟ ਕੇ ਅਸੀਂ ਵਿੱਚ ਪਾ ਦਾਂਗੇ ਤੇ ਮੁਲੱਠੀ, ਲੌਂਗ ਤੇ ਇਲਾਚੀਆਂ ਨੂੰ ਕੁੱਟ ਲਵਾਂਗੇ। ਤੇ ਦੇਖੋ, ਮੁਲੱਠੀ ਨੂੰ ਅਸੀਂ ਕੁੱਟ ਲਿਆ, ਇਸ ਤਰੀਕੇ ਦੀ ਹੋ ਗਈ। ਇਹ ਲੌਂਗ ਇਲਾਚੀ ਵੀ ਕੁੱਟ ਲਈ ਤੇ ਹੁਣ ਜਿਹੜਾ ਇਹਨਾਂ ਨੂੰ ਇਹਦੇ ਵਿੱਚ ਐਡ ਕਰ ਦਾਂਗੇ। ਸੌਂਫ, ਅਜਵਾਇਣ ਅਸੀਂ ਜਿਹੜੀ ਆ ਇਸੇ ਤਰੀਕੇ ਨਾਲ ਵੀ ਐਡ ਕਰ ਸਕਦੇ ਹਾਂ। ਤੇ ਇਹ ਸਾਰੀਆਂ ਚੀਜ਼ਾਂ ਨੂੰ ਵਿੱਚ ਰਿੰਨ੍ਹ ਕੇ ਚੰਗੀ ਤਰੀਕੇ ਦੇ ਨਾਲ ਇਹਨੂੰ ਦਵਾਉਣਾ ਹੈ ਉਬਾਲ, ਤੇ ਜਦੋਂ ਇਹ ਪਾਣੀ ਅੱਧਾ ਰਹਿ ਜਾਏਗਾ ਤਾਂ ਫਿਰ ਤੁਸੀਂ ਜਿਹੜਾ ਵਾ ਇਹਨੂੰ ਛਾਣ ਲੈਣਾ। ਤੇ ਦੇਖੋ, ਇਹ ਡਰਿੰਕ ਇਸ ਕਲਰ ਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਤੁਸੀਂ ਇਹਦੇ ਵਿੱਚ ਜਿਹੜਾ ਵਾ ਛਾਂ ਇਹਨੂੰ ਛਾਣਨ ਤੋਂ ਬਾਅਦ, ਪੁਣਨ ਤੋਂ ਬਾਅਦ ਇੱਕ ਚੀਜ਼ ਪਾਉਣੀ ਹੈ, ਉਹ ਕੀ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਇਹ ਦੇਖੋ, ਇਹ ਚਾਹ ਦਾ ਹੀ ਬਦਲ ਹੈ, ਤੁਸੀਂ ਚਾਹ ਦੀ ਜਗ੍ਹਾ ਇਹਨੂੰ ਲੈ ਸਕਦੇ ਹੋ। ਤੇ ਇਹ ਮਸਟ ਹੈ ਕਿ ਤੁਸੀਂ ਸੌਣ ਤੋਂ ਪਹਿਲਾਂ ਲਓ। ਤੇ ਇਹ ਦੇਖੋ, ਇੰਨਾ ਕੁ ਅਸੀਂ ਦੇਸੀ ਘਿਓ ਇਹਦੇ ਵਿੱਚ ਐਡ ਕਰਨਾ ਤੇ ਇਹਨੂੰ ਚੰਗੇ ਤਰੀਕੇ ਨਾਲ ਹਿਲਾ ਕੇ, ਤੇ ਇਹਨੂੰ ਬਹੁਤਾ ਠੰਡਾ ਕਰਕੇ ਨਹੀਂ ਪੀਣਾ ਤੇ ਬਹੁਤਾ ਜ਼ਿਆਦਾ ਗਰਮ ਰਿੱਝਦਾ ਵੀ ਨਹੀਂ ਪੀਣਾ ਹੈਗਾ। ਮੀਡੀਅਮ ਜਿਹਾ ਕਰਕੇ, ਜਿਸ ਤਰੀਕੇ ਨਾਲ ਅਸੀਂ ਚਾਹ ਬਣਾ ਕੇ ਪੀਂਦੇ ਹਾਂ, ਉਸ ਤਰੀਕੇ ਨਾਲ ਪੀਣਾ ਹੈ। ਤੇ ਇਹ ਡਰਿੰਕ ਸਾਡੀ ਜਿਹੜੀ ਬਿਲਕੁਲ ਤਿਆਰ ਹੈ।
ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਇਹ ਡਰਿੰਕ ਜਿਹੜੀ ਆ ਤੁਸੀਂ ਜ਼ਰੂਰ ਟਰਾਈ ਕਰੋਗੇ।
ਵਾਸਤੇ।
ਤੇ ਜੇ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਮਿਲਦੇ ਹਾਂ ਫਿਰ ਤੁਹਾਨੂੰ ਹੋਰ ਨਵੀਂ ਕਿਸੇ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।